ਇਹ ਜਿਹੜੀ ਬਿਮਾਰੀ ਹੈ ਨਾ, ਇਹ ਇੰਨੇ ਜ਼ਿਆਦਾ ਪੈਰ ਪਸਾਰ ਗਈ ਆ ਆਪਣੇ ਪੰਜਾਬ ਦੇ ਵਿੱਚ ਕਿ ਸਭ ਪੂਰੇ ਇੰਡੀਆ 'ਚ ਹੀ ਲਾ ਲਓ। ਕਹਿੰਦੇ ਨੇ ਪਾਣੀ ਖਰਾਬ ਹੋ ਗਏ, ਸਪਰੇਆਂ ਕਰ ਕਰਕੇ ਸਬਜ਼ੀਆਂ ਕੀ ਅਨਾਜ ਕੀ ਜ਼ਹਿਰ ਬਣਾਤੇ। ਜਿਹੜੀ ਇਹ ਬਿਮਾਰੀ ਆ, ਜਿਹਨੂੰ ਅਸੀਂ ਕਾਲਾ ਪੀਲੀਆ ਕਹਿੰਦੇ ਆ ਕਾਲਾ ਪੀਲੀਆ ਪੰਜ ਤਰ੍ਹਾਂ ਦਾ ਹੁੰਦਾ ਫਰੂਕੀ ਸਾਹਿਬ, A B C D E।
ਜੀ,
ਸਭ ਤੋਂ ਜ਼ਿਆਦਾ ਸਾਨੂੰ ਦੇਖਣ ਨੂੰ ਮਿਲਦਾ B ਤੇ C। ਜਿਹੜਾ B ਤੇ C hepatitis ਹੁੰਦਾ ਨਾ, ਜਿਹਦੇ ਨਾਲ ਸਭ ਤੋਂ ਵੱਧ ਮੌਤ ਹੁੰਦੀ ਆ, ਹੈਪੇਟਾਈਟਸ C ਹੁੰਦਾ ਉਹ। ਜਦੋਂ ਹੈਪੇਟਾਈਟਸ C ਹੋ ਜਾਂਦਾ, ਪਰ ਨੈਗੇਟਿਵ ਵੀ ਬਹੁਤ ਛੇਤੀ ਹੋ ਜਾਂਦਾ, ਨੈਗੇਟਿਵ ਆ ਜਾਂਦਾ ਫਰੂਕੀ ਸਾਹਿਬ। ਜਿਹੜਾ ਹੈਪੇਟਾਈਟਸ C ਆ, ਉਹ ਛੇਤੀ ਹੋ ਜਾਂਦਾ ਨੈਗੇਟਿਵ। ਜਿਹੜਾ ਹੈਪੇਟਾਈਟਸ B ਆ, ਉਹ ਥੋੜਾ ਟਾਈਮ ਲਾਉਂਦਾ। ਜਿਹੜਾ ਹੈਪੇਟਾਈਟਸ B ਹੁੰਦਾ ਨਾ, ਕਈ ਵਾਰ ਹੈਪੇਟਾਈਟਸ B ਕੀ ਹੁੰਦਾ, ਜਿਹੜਾ ਕਾਲਾ ਪੀਲੀਆ ਹੁੰਦਾ, ਉਹ ਸਾਇਲੈਂਟ ਹੋ ਜਾਂਦਾ। ਉਹਨੂੰ ਜਦੋਂ ਵਾਇਰਲ ਲੋਡ ਉਹਦਾ ਘਟਾ ਦਿੰਦੇ ਨੇ ਡਾਕਟਰ, ਘੱਟ ਕਰ ਦਿੰਦੇ ਨੇ, ਉਹ ਸਾਇਲੈਂਟ ਹੋ ਕੇ ਤੁਹਾਡੇ ਬਾਡੀ ਦੇ ਵਿੱਚ ਉੱਦਾਂ ਹੀ ਰਹਿੰਦਾ, ਤੁਹਾਡੇ ਬਲੱਡ ਦੇ ਵਿੱਚ ਉੱਦਾਂ ਹੀ ਰਹਿੰਦਾ। ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਜੋ ਤੁਸੀਂ ਅੱਜ ਫੇਰ ਸਾਡੇ ਕੋਲ ਆਏ ਹੋ। ਦੇਖੋ ਫਰੂਕੀ ਸਾਹਿਬ, ਇਹ ਜਿਹੜੀ ਬਿਮਾਰੀ ਹੈ ਨਾ, ਇਹ ਇੰਨੇ ਜ਼ਿਆਦਾ ਪੈਰ ਪਸਾਰ ਗਈ ਆ ਆਪਣੇ ਪੰਜਾਬ ਦੇ ਵਿੱਚ ਕਿ ਸਭ ਪੂਰੇ ਇੰਡੀਆ 'ਚ ਹੀ ਲਾ ਲਓ।
ਠੀਕ ਹੈ।
ਕਹਿੰਦੇ ਨੇ ਪਾਣੀ ਖਰਾਬ ਹੋ ਗਏ, ਸਪਰੇਆਂ ਕਰ ਕਰਕੇ ਸਬਜ਼ੀਆਂ ਕੀ ਅਨਾਜ ਕੀ ਜ਼ਹਿਰ ਬਣਾਤੇ।
ਹੂੰ।
ਉਹਦੇ ਨਾਲ ਜਿਹੜੀ ਇਹ ਬਿਮਾਰੀ ਆ, ਜਿਹਨੂੰ ਅਸੀਂ ਕਾਲਾ ਪੀਲੀਆ ਕਹਿੰਦੇ ਆ ਕਾਲਾ ਪੀਲੀਆ ਪੰਜ ਤਰ੍ਹਾਂ ਦਾ ਹੁੰਦਾ ਫਰੂਕੀ ਸਾਹਿਬ, A B C D E।
ਜੀ, ਠੀਕ ਹੈ।
ਸਭ ਤੋਂ ਜ਼ਿਆਦਾ ਸਾਨੂੰ ਦੇਖਣ ਨੂੰ ਮਿਲਦਾ B ਤੇ C। ਜਿਹੜਾ B ਤੇ C hepatitis ਹੁੰਦਾ ਨਾ, ਜਿਹਦੇ ਨਾਲ ਸਭ ਤੋਂ ਵੱਧ ਮੌਤ ਹੁੰਦੀ ਆ, ਹੈਪੇਟਾਈਟਸ C ਹੁੰਦਾ ਉਹ। ਜਦੋਂ ਹੈਪੇਟਾਈਟਸ C ਹੋ ਜਾਂਦਾ, ਪਰ ਨੈਗੇਟਿਵ ਵੀ ਬਹੁਤ ਛੇਤੀ ਹੋ ਜਾਂਦਾ, ਨੈਗੇਟਿਵ ਆ ਜਾਂਦਾ ਫਰੂਕੀ ਸਾਹਿਬ। ਜਿਹੜਾ ਹੈਪੇਟਾਈਟਸ C ਆ, ਉਹ ਛੇਤੀ ਹੋ ਜਾਂਦਾ ਨੈਗੇਟਿਵ। ਜਿਹੜਾ ਹੈਪੇਟਾਈਟਸ B ਆ, ਉਹ ਥੋੜਾ ਟਾਈਮ ਲਾਉਂਦਾ।
ਅੱਛਾ।
ਜਿਹੜਾ ਹੈਪੇਟਾਈਟਸ B ਹੁੰਦਾ ਨਾ, ਕਈ ਵਾਰ ਹੈਪੇਟਾਈਟਸ B ਕੀ ਹੁੰਦਾ, ਜਿਹੜਾ ਕਾਲਾ ਪੀਲੀਆ ਹੁੰਦਾ, ਉਹ ਸਾਇਲੈਂਟ ਹੋ ਜਾਂਦਾ।
ਠੀਕ ਹੈ।
ਸਾਡੇ ਬਲੱਡ ਦੇ ਵਿੱਚ ਬੈਠ ਜਾਂਦਾ ਜਾ ਕੇ ਉਹ।
ਠੀਕ ਹੈ।
ਉਹਨੂੰ ਜਦੋਂ ਵਾਇਰਲ ਲੋਡ ਉਹਦਾ ਘਟਾ ਦਿੰਦੇ ਨੇ ਡਾਕਟਰ, ਘੱਟ ਕਰ ਦਿੰਦੇ ਨੇ, ਉਹ ਸਾਇਲੈਂਟ ਹੋ ਕੇ ਤੁਹਾਡੇ ਬਾਡੀ ਦੇ ਵਿੱਚ ਉੱਦਾਂ ਹੀ ਰਹਿੰਦਾ, ਤੁਹਾਡੇ ਬਲੱਡ ਦੇ ਵਿੱਚ ਉੱਦਾਂ ਹੀ ਰਹਿੰਦਾ। ਉਹ ਕਈ ਸਾਲਾਂ ਤੱਕ ਜਦੋਂ ਰਿਪੋਰਟ ਕਰਾਣੀ ਆ, ਉਹ ਪੋਜ਼ਿਟਿਵ ਆਊ। ਫਰੂਕੀ ਸਾਹਿਬ, ਕਲੀਅਰ ਨਹੀਂ ਹੁੰਦੀ ਜਿੰਨਾ ਚਿਰ ਨੈਗੇਟਿਵ ਨਾ ਹੋਵੇ। ਨੈਗੇਟਿਵ ਹੋ ਗਿਆ ਜਦੋਂ ਤੁਹਾਡਾ, ਤਾਂ ਤੁਸੀਂ ਬਾਹਰ ਜਾ ਸਕਦੇ ਹੋ। ਇਹਦੇ ਵਿੱਚ ਕੀ ਹੁੰਦਾ ਫਰੂਕੀ ਸਾਹਿਬ, ਜਦੋਂ ਤੁਹਾਨੂੰ ਹੈਪੇਟਾਈਟਸ ਹੋ ਗਿਆ, ਤੁਸੀਂ ਤੁਹਾਡਾ ਲੀਵਰ ਖਰਾਬ ਹੋਣਾ ਸ਼ੁਰੂ ਹੋ ਗਿਆ। ਜਦੋਂ ਤੁਹਾਡਾ ਲੀਵਰ ਖਰਾਬ ਹੋ ਗਿਆ, ਹੌਲੀ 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 ਡੈਮੇਜ ਹੁੰਦਾ ਹੁੰਦਾ ਤੁਹਾਡਾ ਪੇਟ 'ਚ ਪਾਣੀ ਭਰਨਾ ਸ਼ੁਰੂ ਹੋ ਗਿਆ। ਪੇਟ 'ਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ, ਖਾਦਾ ਪੀਤਾ ਜਿਹੜਾ ਤੁਸੀਂ ਨਹੀਂ ਕੋਈ ਤੁਹਾਨੂੰ ਹਜਮ ਹੋਣਾ, ਤਾਂ ਤੁਹਾਡੀ ਮੌਤ ਤੱਕ ਹੋ ਜਾਂਦੀ ਆ। ਫਰੂਕੀ ਸਾਹਿਬ, ਇੱਥੇ ਮੈਂ ਅੱਜ ਦੱਸਣਾ ਚਾਹੂੰਗਾ, ਜਿੱਦਾਂ ਤੁਸੀਂ ਪਹਿਲਾਂ ਹੀ ਸ਼ੁਰੂਆਤ 'ਚ ਕਿਹਾ, ਘਰਾਂ ਦੇ ਘਰ ਖਾਲੀ, ਅੱਖਾਂ ਨਮ ਹੋ ਜਾਂਦੀਆਂ ਨੇ, ਹਿਰਦੇ ਵਲੂੰਧਰੇ ਜਾਂਦੇ ਨੇ ਫਰੂਕੀ ਸਾਹਿਬ, ਜਦੋਂ ਕਿਸੇ ਪੰਜ ਭੈਣ ਦਾ ਇੱਕ ਕੱਲਾ ਭਰਾ ਘਰ ਚੋਂ ਚਲਾ ਜਾਵੇ, ਸਾਡੀਆਂ ਜਿਹੜੀਆਂ ਮਾਵਾਂ ਨੇ ਉਹਨਾਂ ਦੇ ਪੁੱਤ ਚਲੇ ਜਾਣ, ਜਵਾਨ ਪੁੱਤ ਮਰਦਾ ਹੋਵੇ ਘਰੇ, ਸਾਡੀਆਂ ਅੱਖਾਂ ਦੇ ਸਾਹਮਣੇ ਮਰ ਜਾਂਦਾ ਹੋਵੇ, ਇਲਾਜ ਨਾ ਹੋਵੇ।
ਤਾਂ ਉੱਥੇ ਫਰੂਕੀ ਸਾਹਿਬ ਸਾਡੀਆਂ ਵੀ ਅੱਖਾਂ ਨਮ ਹੋ ਜਾਂਦੀਆਂ ਨੇ, ਸਾਡੇ ਵੀ ਹਿਰਦੇ ਵਲੋਂਦੇ ਜਾਂਦੇ ਨੇ, ਵਲੋਂਦਰੇ ਜਾਂਦੇ ਨੇ, ਜਦੋਂ ਸਾਨੂੰ ਪਤਾ ਲੱਗਦਾ ਅੱਜ ਕਾਲੇ ਪੀਲੀਏ ਨਾਲ ਕਿਸੇ ਬੱਚੇ ਦੀ ਮੌਤ ਹੋ ਗਈ। ਬਹੁਤ ਦੇਖੇ ਨੇ, ਜਦੋਂ ਜਾਈਦਾ ਅਗਲਾ ਕਹਿੰਦਾ ਜੀ, ਪੁੱਛੀਦਾ ਅਗਲੇ ਨੂੰ ਵੀ ਕੀ ਗੱਲ ਹੋ ਗਈ ਸੀ ਬੱਚੇ ਨੂੰ, ਕੀ ਵੀ ਪਿੱਛੇ ਜਿਹੇ ਤੇ ਮਿਲੇ ਸੀਗੇ, ਚੰਗਾ ਭਲਾ ਸੀ।
ਹੂੰ
ਉਹ ਕਹਿੰਦੇ ਦੇਖਣ ਨੂੰ ਵਧੀਆ ਸੀ, ਦੇਖਣ ਨੂੰ ਤੰਦਰੁਸਤ ਸੀ, ਲੇਕਿਨ ਉਹਨੂੰ ਕਾਲਾ ਪੀਲੀਆ ਸੀ।
ਹੂੰ ਹੂੰ ਓਕੇ।
ਜਦੋਂ ਕਾਲਾ ਪੀਲੀਆ ਦਾ ਨਾਮ ਆਉਂਦਾ ਨਾ ਫਰੂਕੀ ਸਾਹਿਬ, ਉੱਥੇ ਫਿਰ ਦੋ ਮਿੰਟ ਲਈ ਬੰਦਾ ਸੁੰਨ ਹੋ ਜਾਂਦਾ।
ਹੂੰ
ਯਾਰ ਕਾਲਾ ਪੀਲੀਆ ਮੌਤ ਦਾ ਕਾਰਨ?
ਹੂੰ
ਆਮ ਲੋਕ ਇਹਨੂੰ ਮੌਤ ਦਾ ਕਾਰਨ ਨਹੀਂ ਸਮਝੇ। ਲੋਕ ਕਹਿੰਦੇ ਨੇ ਜੀ ਮੈਨੂੰ ਕਾਲਾ ਪੀਲੀਆ, ਮੈਂ ਫਲਾਣੀ ਜਗ੍ਹਾ ਤੋਂ ਦਵਾਈ ਲਈ, ਮੇਰਾ ਵਾਇਰਲ ਲੋਡ ਘਟ ਗਿਆ, ਪਰ ਮੇਰਾ ਨੈਗੇਟਿਵ ਨਹੀਂ ਹੋਇਆ। ਡਾਕਟਰ ਮੈਨੂੰ ਕਹਿੰਦਾ ਜੀ ਕੋਈ ਗੱਲ ਨਹੀਂ, ਘਬਰਾਉਣ ਦੀ ਲੋੜ ਨਹੀਂ, ਤੈਨੂੰ ਕੁਝ ਨਹੀਂ ਹੁੰਦਾ। ਪਰ ਫਰੂਕੀ ਸਾਹਿਬ, ਜਦੋਂ ਤੁਹਾਨੂੰ ਕਾਲਾ ਪੀਲੀਆ ਕਾਲਾ ਪੀਲੀਆ ਬਲੱਡ ਦੇ ਵਿੱਚ ਤੁਹਾਡੇ ਸ਼ੋਅ ਕਰਦਾ, ਉਹ ਜਦੋਂ ਅਸੀਂ ਰਿਪੋਰਟ ਕਰਦੇ ਆ, ਕਰਾਉਂਦੇ ਆ, ਤਾਂ ਉਹਦੇ ਵਿੱਚ ਤੁਹਾਨੂੰ ਪਤਾ ਲੱਗਦਾ ਤੁਹਾਨੂੰ ਕਾਲਾ ਪੀਲੀਆ, ਉਹ ਮੰਨ ਲਓ ਤੁਹਾਡੇ ਲਈ ਬਹੁਤ ਡੇਂਜਰ ਆ।
ਹੂੰ
ਉਹਨੇ ਤੁਹਾਨੂੰ ਅੰਦਰੋਂ ਅੰਦਰੇ ਖਾਂਦੇ ਰਹਿਣਾ, ਅੰਦਰੋਂ ਅੰਦਰੋਂ ਤੁਹਾਨੂੰ ਬਿਲਕੁਲ ਉਹਨੇ ਖੋਖਲਾ ਕਰ ਦੇਣਾ, ਤੁਹਾਨੂੰ ਵੀਕਨੈਸ, ਥਕਾਵਟ, ਤੁਹਾਨੂੰ ਕੰਮ ਕਰਨ ਨੂੰ ਇੱਛਾ ਨਹੀਂ ਕਰਨੀ। ਲੋਕ ਕਹਿੰਦੇ ਨੇ ਜੀ ਬੰਦਾ ਤੰਦਰੁਸਤ ਆ, ਠੀਕ ਆ, ਇਹਨੂੰ ਹੋਇਆ ਕੀ ਆ? ਪਰ ਸਾਰੀ ਦਿਹਾੜੀ ਮੰਜੇ ਤੇ ਬੈਠਾ ਰਹਿੰਦਾ, ਕੰਮ ਕਰਨ ਨੂੰ ਉਹਦਾ ਦਿਲ ਨਹੀਂ ਕਰਦਾ।
ਹੂੰ
ਹੁਣ ਘਰ ਦੇ ਵੀ ਇਹੀ ਸਵਾਲ ਕਰਦੇ ਨੇ, ਕਹਿੰਦੇ ਤੈਨੂੰ ਹੋਇਆ ਕੀ ਆ? ਉਹ ਕਹਿੰਦਾ ਜੀ ਮੈਂ ਅੰਦਰ ਦੀ ਅੰਦਰ ਮੈਂ ਸੁੱਕਦਾ ਜਾਂਦਾ, ਮੈਂ ਅੰਦਰ ਦੀ ਅੰਦਰ ਕਮਜ਼ੋਰ ਹੁੰਦਾ ਜਾਂਦਾ, ਮੈਨੂੰ ਚੈੱਕ ਕਰਵਾ ਲਓ, ਮੈਨੂੰ ਲੱਗਦਾ ਕੋਈ ਬਿਮਾਰੀ ਆ।
ਹੂੰ ਹੂੰ ਜੀ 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 ਜੀ।
ਪਰ ਅਸੀਂ ਸੀਰੀਅਸ ਨਹੀਂ ਲੈਂਦੇ, ਅਸੀਂ ਟੈਸਟ ਨਹੀਂ ਕਰਵਾਉਂਦੇ।
ਹੂੰ
ਜਦੋਂ ਸਾਨੂੰ ਟੈਸਟਾਂ ਦੇ ਵਿੱਚ ਪਤਾ ਲੱਗਦਾ, ਸਾਨੂੰ ਇਹੀ ਦੱਸਿਆ ਜਾਂਦਾ ਜੀ ਕਾਲਾ ਪੀਲੀਆ, ਕੋਈ ਗੱਲ ਨਹੀਂ, ਦਵਾਈ ਖਾ ਲਓ, ਠੀਕ ਹੋ ਜਾਓਗੇ।
ਦਵਾਈ ਖਾ ਲਓ, ਠੀਕ ਹੋ ਜਾਓ, ਕੋਰਸ ਕਰ ਲਓ, ਕੋਰਸ ਕਰ ਲਓ।
ਪਰ ਨਹੀਂ, ਕੋਰਸ ਕਰ ਲਓ, ਠੀਕ ਹੋ, ਨਹੀਂ ਹੁੰਦਾ ਫਰੂਕੀ ਸਾਹਿਬ।
ਹੂੰ ਹੂੰ ਹੂੰ
ਸਾਡੀਆਂ ਦਵਾਈਆਂ ਨੇ ਜਿਹੜੀਆਂ ਇਲੈਕਟ੍ਰੋਪੈਥੀ ਦੀਆਂ ਦਵਾਈਆਂ ਨੇ ਫਰੂਕੀ ਸਾਹਿਬ, ਅਨੇਕਾਂ ਲੋਕਾਂ ਨੂੰ, ਹਜ਼ਾਰਾਂ ਲੋਕਾਂ ਨੂੰ ਮੈਂ ਦਿੱਤੀਆਂ ਨੇ ਤੇ ਲੋਕਾਂ ਦੀਆਂ ਰਿਪੋਰਟਾਂ ਨੈਗੇਟਿਵ ਹੋ ਚੁੱਕੀਆਂ ਨੇ। ਜਿਹੜੇ ਬਾਹਰ ਜਾਣਾ ਚਾਹੁੰਦੇ ਸੀ ਬਾਹਰ ਚਲੇ ਗਏ ਨੇ ਬੱਚੇ। ਜਿਹੜੀਆਂ ਮਾਵਾਂ ਦੇ ਪੁੱਤ ਅਸੀਂ ਮਰਦੇ ਦੇਖੇ ਨੇ, ਉਹਨਾਂ ਨੂੰ ਅਸੀਂ ਮੌਤ ਦੇ ਮੂੰਹ ਚੋਂ ਖਿੱਚ ਲਿਆਉਂਦੇ ਆ।
ਜੀ ਜੀ
ਕਿਉਂ ਖਿੱਚ ਲਿਆਉਂਦੇ ਆ ਫਰੂਕੀ ਸਾਹਿਬ? ਜਿਹੜੀ ਇਲੈਕਟ੍ਰੋਪੈਥੀ ਮੈਡੀਸਨ ਹੈ ਕੁਦਰਤ ਨੇ ਦਿੱਤੀ ਆ, ਕੁਦਰਤ ਨੇ ਹੀ ਸਾਨੂੰ ਬਿਮਾਰੀਆਂ ਦਿੱਤੀਆਂ ਨੇ।
ਜੀ ਜੀ।
ਜੇ ਤੁਸੀਂ ਇਹਨਾਂ ਦਾ ਕੁਦਰਤੀ ਤਰੀਕੇ ਨਾਲ ਤੁਸੀਂ ਇਸਤੇਮਾਲ ਕਰਦੇ ਹੋ, ਕੁਦਰਤ ਤੁਹਾਨੂੰ ਨਿਰਾਸ਼ ਨਹੀਂ ਕਰੂਗੀ। ਜੇ ਤੁਸੀਂ ਕੁਦਰਤ ਦੇ ਦੱਸੇ ਅਨੁਸਾਰ ਤੁਸੀਂ ਮੈਡੀਸਨ ਦਾ ਇਸਤੇਮਾਲ ਕਰਦੇ ਹੋ ਜਾਂ ਪਰਹੇਜ਼ ਕਰਦੇ ਹੋ, ਜੇ ਸਾਡੇ ਦੱਸੇ ਅਨੁਸਾਰ ਪਰਹੇਜ਼ ਕਰਦੇ ਹੋ, ਤਾਂ ਕੁਦਰਤ ਤੁਹਾਨੂੰ ਕਦੇ ਨਿਰਾਸ਼ ਨਹੀਂ ਕਰੂਗੀ।
ਹੂੰ ਜੀ ਜੀ।
ਮੈਂ ਫਰੂਕੀ ਸਾਹਿਬ ਇੱਥੇ ਕਹਿਣਾ ਚਾਹੁੰਦਾ, ਇੱਕ ਮਾਂ ਸਾਡੇ ਕੋਲੇ ਆਈ ਪਿੱਛੇ ਜੇ, ਮੇਰੇ ਕੋਲ ਕਾਲੇ ਪੀਲੀਏ ਦਾ ਪੇਸ਼ੈਂਟ ਆਇਆ, ਉਹ ਮਾਂ ਆ ਕੇ ਇੱਥੇ ਰੋਈ। ਮੈਂ ਕਿਹਾ ਭੈਣ ਜੀ ਕੀ ਗੱਲ ਹੋ ਗਈ? ਕਹਿੰਦੀ ਮੈਂ ਆਪਣੇ ਭਰਾ ਦਾ ਨੌਜਵਾਨ ਮੁੰਡਾ ਸਾਡਾ ਅਸੀਂ ਮਰਦਾ ਦੇਖਿਆ, ਸਾਡੇ ਹੱਥਾਂ ਦੇ ਵਿੱਚ ਉਹਦੀ ਮੌਤ ਹੋਈ ਆ।
ਉਹਨੂੰ ਦੇਖ ਕੇ ਜਦੋਂ ਮੈਂ ਆਪਣੇ ਬੱਚੇ ਦੀ ਰਿਪੋਰਟ ਕਰਵਾਈ, ਥੋੜਾ ਬੱਚਾ ਨਸ਼ਾ ਕਰਦਾ ਸੀ ਉਹਦਾ, ਕਹਿੰਦੀ ਜਦੋਂ ਮੈਂ ਉਹਦੀ ਰਿਪੋਰਟ ਕਰੀ, ਉਹਨੂੰ ਕਾਲਾ ਪੀਲੀਆ ਨਿਕਲਿਆ, ਉਹਨੂੰ ਹੈਪੇਟਾਈਟਸ ਬੀ ਨਿਕਲਿਆ। ਹੈਪੇਟਾਈਟਸ ਬੀ ਦੇ ਨਾਲ ਮੈਨੂੰ ਉਹੀ ਆਪਣੇ ਭਰਾ ਦਾ ਮੁੰਡਾ, ਮੇਰਾ ਆਪਣਾ ਭਾਣਜਾ ਯਾਦ ਆਇਆ, ਕਿਤੇ ਮੇਰੇ ਬੱਚੇ ਨੂੰ ਵੀ ਇਹ ਅੱਜ ਕੱਲ੍ਹ ਨੂੰ ਇਹ ਚੀਜ਼ ਨਾ ਹੋ ਜਾਵੇ।
ਹੂੰ
ਡਾਕਟਰ ਸਾਹਿਬ, ਉਹ ਰੋਈ ਇੱਥੇ।
ਹੂੰ
ਦੇਖੋ ਫਰੂਕੀ ਸਾਹਿਬ, ਬੜੇ ਸੌਖੇ ਨੇ ਕਮੈਂਟ ਕਰਨੇ, ਬੜੇ ਸੌਖੀਆਂ ਨੇ ਗੱਲਾਂ ਕਰਨੀਆਂ, ਬੜੇ ਸੌਖੇ ਨੇ ਸਾਨੂੰ ਤਾਨੇ ਮਿਹਣੇ ਮਾਰਨੇ, ਸਮਾਜ ਦੇ ਵਿੱਚ ਚੱਲਦਾ, ਪਰ ਜਿਹੜੇ ਇੱਥੇ ਆ ਕੇ ਲੋਕ ਰੋਂਦੇ ਨੇ ਨਾ ਫਰੂਕੀ ਸਾਹਿਬ, ਜਾਂ ਸਾਨੂੰ ਪਤਾ ਤਾਂ ਉਸ ਪ੍ਰਮਾਤਮਾ ਨੂੰ ਪਤਾ ਲੋਕ ਕਿੰਨੇ ਪਰੇਸ਼ਾਨ ਨੇ ਬਿਮਾਰੀਆਂ ਤੋਂ।
ਹੂੰ ਹੂੰ
ਹੱਥ ਜੋੜ ਕੇ ਬੇਨਤੀ ਆ, ਤੁਸੀਂ ਨਾ ਇਦਾਂ ਦੀਆਂ ਗੱਲਾਂ ਕਰਿਆ ਕਰੋ। ਜਿਹੜੇ ਪਰੇਸ਼ਾਨ ਨੇ ਉਹਨਾਂ ਨੂੰ ਸਮਾਂ ਦੀ ਦੱਸਿਆ ਕਰੋ, ਕੋਈ ਇਲਾਜ ਕੰਨੀ ਭੇਜਿਆ ਕਰੋ। ਜੇ ਚੰਗਾ ਵੈਦ, ਡਾਕਟਰ, ਹਕੀਮ ਤੁਹਾਨੂੰ ਦਿਖਦਾ ਤਾਂ ਉਹਦੇ ਕੋਲ ਜ਼ਰੂਰ ਭੇਜਿਆ ਕਰੋ, ਤਾਂ ਕਿ ਉਸ ਬੱਚੇ ਦੀ ਅਸੀਂ ਜਾਨ ਬਚਾ ਸਕੀਏ।
ਜੀ ਜੀ ਜੀ
ਦੇਖੋ ਫਰੂਕੀ ਸਾਹਿਬ, ਇਹਦੇ ਵਿੱਚ ਤੁਹਾਡਾ ਸਰੀਰ ਥੱਕਿਆ ਥੱਕਿਆ ਰਹੂਗਾ, ਨੜਿੰਨਵੇਂ ਤੁਹਾਨੂੰ ਬੁਖਾਰ ਰਹੂਗਾ, ਤੁਹਾਨੂੰ ਆਪਣਾ ਸਰੀਰ ਇਦਾਂ ਲੱਗੂਗਾ, ਨਾ ਵੀ ਤੇਜ਼ ਰਹੂਗੀ ਤੁਹਾਡੀ, ਤੁਹਾਨੂੰ ਲੱਗੂਗਾ ਮੈਨੂੰ ਬੁਖਾਰ ਹੋ ਗਿਆ, ਤੇ ਸਰੀਰ ਥੱਕਿਆ ਥੱਕਿਆ ਰਹੂਗਾ, ਠੰਡ ਮਹਿਸੂਸ ਕਰੂ ਥੋੜ੍ਹੀ ਥੋੜ੍ਹੀ।
ਹੂੰ
ਜੇ ਤੁਹਾਨੂੰ ਇਦਾਂ ਦੀਆਂ ਜਾਂ ਪਿੰਜਣੀਆਂ ਦਰਦ ਕਰਦੀਆਂ, ਲੱਤਾਂ ਦਰਦ ਕਰਦੀਆਂ, ਵੀਕਨੈਸ ਰਹਿੰਦੀ ਆ, ਤੁਹਾਡੀਆਂ ਅੱਖਾਂ ਥੋੜ੍ਹੀਆਂ ਜਿਹੀਆਂ ਭਾਰੀਆਂ ਰਹਿੰਦੀਆਂ ਨੇ ਜਾਂ ਪੀਲੀਆਂ ਦਿਖਾਈ ਦਿੰਦੀਆਂ ਨੇ, ਤਾਂ ਤੁਹਾਨੂੰ ਆਪਣੇ ਹੈਪੇਟਾਈਟਸ ਦੇ ਟੈਸਟ ਜ਼ਰੂਰ ਕਰਾਉਣੇ ਚਾਹੀਦੇ ਨੇ। ਇੱਕ ਲੋਕ ਕੀ ਕਰਦੇ ਨੇ, ਕਈ ਵਾਰ ਨਾ ਐਲ ਐਫ ਟੀ ਕਰਵਾ ਲੈਂਦੇ ਨੇ, ਕਹਿੰਦੇ ਜੀ ਮੈਨੂੰ ਪੀਲੀਆ ਨਹੀਂ ਹੈਗਾ। ਐਲ ਐਫ ਟੀ ਦੇ ਵਿੱਚ ਨਾਰਮਲ ਪੀਲੀਆ ਆਉਂਦਾ ਹੁੰਦਾ, ਨਾ ਕਿ ਹੈਪੇਟਾਈਟਸ ਹੋਣਾ। ਹੈਪੇਟਾਈਟਸ ਦੇ ਟੈਸਟ ਅਲੱਗ ਹੁੰਦੇ ਨੇ, ਹੈਪੇਟਾਈਟਸ ਬੀ ਦਾ ਅਲੱਗ ਹੁੰਦਾ, ਸੀ ਦਾ ਅਲੱਗ ਹੁੰਦਾ। ਦੋਨੇ ਟੈਸਟ ਤੁਹਾਨੂੰ ਕਰਾਉਣੇ ਚਾਹੀਦੇ ਨੇ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਊਗਾ ਤੁਹਾਨੂੰ ਹੈਪੇਟਾਈਟਸ ਹੈ ਜਾਂ ਨਹੀਂ ਹੈ। ਜੇ ਤੁਹਾਨੂੰ ਹੈਪੇਟਾਈਟਸ ਹੈ ਤਾਂ ਉਹਦੇ ਵਿੱਚ ਕੀ ਕਰਨਾ, ਤੁਸੀਂ ਪਰਹੇਜ਼ ਕਰਨੇ ਸ਼ੁਰੂ ਕਰਨੇ ਨੇ।
ਹੂੰ
ਖੱਟੀਆਂ ਤਲੀਆਂ ਚੀਜ਼ਾਂ, ਤੇਜ਼ ਮਿਰਚ ਮਸਾਲੇ, ਮੀਟ ਮੱਛੀ, ਆਂਡੇ ਦਾ ਸੇਵਨ ਬੰਦ ਕਰ ਦਿਓ, ਦੁੱਧ ਬੰਦ ਕਰ ਦਿਓ। ਦੁੱਧ ਦਾ ਸੇਵਨ ਹੈਪੇਟਾਈਟਸ ਵਾਲੇ ਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ।
ਹੂੰ ਜੀ ਜੀ ਜੀ
ਹੈਪੇਟਾਈਟਸ ਜਿਹੜਾ ਜੇ ਤੁਹਾਨੂੰ ਹੋ ਗਿਆ ਹੈਪੇਟਾਈਟਸ ਤਾਂ ਤੁਹਾਨੂੰ ਦੁੱਧ ਦਾ ਸੇਵਨ ਬੰਦ ਕਰਨਾ ਚਾਹੀਦਾ, ਕਿਉਂਕਿ ਲੀਵਰ ਵਾਲੇ ਨੂੰ ਵੈਸੇ ਵੀ ਦੁੱਧ ਮਾੜਾ ਹੁੰਦਾ। ਇਹ ਫਰੂਕੀ ਸਾਹਿਬ ਜਿਹੜਾ ਅਟੈਕ ਹੀ ਲੀਵਰ ਤੇ ਕਰਦਾ, ਇਹ ਲੀਵਰ ਨੂੰ ਡੈਮੇਜ ਕਰਦਾ। ਇਹ ਹੈਪੇਟਾਈਟਸ ਜਿਹੜਾ ਬਲੱਡ ਦੇ ਵਿੱਚ ਹੁੰਦਾ, ਬਲੱਡ ਜਿਹੜਾ ਸਾਡਾ ਜਿਹੜਾ ਸਰਕਲ ਆ ਸਾਡਾ, ਜਿਹੜਾ ਬਰੀਕ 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 ਨਾਸਾਂ ਨਸਾਂ ਹੁੰਦੀਆਂ ਨੇ ਸਾਡੀਆਂ ਜਿਹੜੀਆਂ ਇਹਦੀਆਂ ਲੀਵਰ ਦੀਆਂ, ਲੀਵਰ ਸਾਡਾ ਜਿਹੜਾ ਹੁੰਦਾ ਪੰਜ ਸੌ ਤੀਹ ਤੋਂ ਵੱਧ ਇਹਦੇ ਫੰਕਸ਼ਨ ਹੁੰਦੇ ਨੇ।
ਅੱਛਾ, ਠੀਕ,
ਜਦੋਂ ਇਹਦੇ ਵਿੱਚ ਬਲੱਡ ਘੁੰਮਦਾ ਤਾਂ ਇਹਨੂੰ ਕਿਤੇ ਨਾ ਕਿਤੇ ਜਾ ਕੇ ਕਮਜ਼ੋਰ ਕਰ ਦਿੰਦਾ ਇਹ ਹੈਪੇਟਾਈਟਸ ਹੁੰਦਾ ਜਿਹੜਾ।
ਓਕੇ, ਸੀ,
ਦੇਖੋ ਜੀ, ਜਦੋਂ ਤੁਹਾਡੇ ਕਹਿੰਦੇ ਨੇ ਸ਼ਮਤਾ ਹੁੰਦੀ ਹੈ ਨਾ ਬਿਮਾਰੀਆਂ ਨਾਲ ਲੜਨ ਦੀ, ਉਹ ਘਟ ਜਾਂਦੀ ਆ। ਇਹਦੇ ਵਿੱਚ ਕੀ ਹੁੰਦਾ ਫਿਰ, ਜਦੋਂ ਪੇਟ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ, ਹਲਕਾ ਹਲਕਾ ਦਰਦ ਰਹਿਣਾ ਸ਼ੁਰੂ ਹੋ ਗਿਆ, ਜ਼ਿਆਦਾਤਰ ਜਦੋਂ ਲੀਵਰ ਖਰਾਬ ਹੁੰਦਾ ਸਾਡਾ, ਸਾਨੂੰ ਸੱਜੇ ਪਾਸੇ ਪਸਲੀ ਦੇ ਬਿਲਕੁਲ ਨੀਚੇ ਸਾਡਾ ਲੀਵਰ ਹੁੰਦਾ, ਉੱਥੇ ਹਲਕਾ ਹਲਕਾ ਦਰਦ ਰਹਿਣ ਲੱਗਾ।
ਹੂੰ
ਕਈ ਵਾਰ ਕੀ ਹੁੰਦਾ ਪੂਰੇ ਪੇਟ 'ਚ ਦਰਦ, ਜਦੋਂ ਕੁਝ ਖਾਧਾ ਤਾਂ ਪੇਟ 'ਚ ਦਰਦ ਹੋ ਗਿਆ ਜਾਂ ਵੈਸੇ ਹੀ ਦਰਦ ਰਹਿਣਾ ਸ਼ੁਰੂ ਹੋ ਗਿਆ।
ਠੀਕ ਹੈ,
ਜੇ ਤੁਹਾਨੂੰ ਇੱਦਾਂ ਦੀਆਂ ਤੁਹਾਨੂੰ ਲੱਛਣ ਦਿਖਾਈ ਦਿੰਦੇ ਨੇ ਤਾਂ ਤੁਸੀਂ ਟੈਸਟ ਜ਼ਰੂਰ ਕਰਵਾਓ। ਇੱਕ ਤੁਹਾਨੂੰ ਇੱਕ ਆਪਣੀ ਅਲਟਰਾਸਾਊਂਡ ਕਰਵਾਉਣੀ ਚਾਹੀਦੀ ਹੈ। ਇਹਦੇ ਵਿੱਚ ਹੈਪੇਟਾਈਟਸ ਦੇ ਟੈਸਟ ਹੁੰਦੇ ਨੇ, ਜਿਵੇਂ ਮੈਂ ਦੱਸਿਆ ਬਲੱਡ ਟੈਸਟ ਹੋ ਜਾਂਦੇ ਨੇ। ਉਹ ਤੋਂ ਬਗੈਰ ਜੇ ਤੁਸੀਂ ਆਪਣਾ ਲੀਵਰ ਚੈੱਕ ਕਰਾਉਣਾ ਜੀ, ਸਾਡਾ ਲੀਵਰ ਦਾ ਤੰਦਰੁਸਤ ਹੈ ਕਿ ਖਰਾਬ ਹੋ ਚੁੱਕਿਆ, ਤਾਂ ਤੁਸੀਂ ਇੱਕ ਅਲਟਰਾਸਾਊਂਡ ਵੀ ਕਰਵਾ ਸਕਦੇ ਹੋ। ਅਲਟਰਾਸਾਊਂਡ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਤੁਹਾਡਾ ਲੀਵਰ ਖਰਾਬ ਤਾਂ ਨਹੀਂ ਹੋ ਗਿਆ। ਹੁਣ ਇੱਥੇ ਲੀਵਰ ਕੀ ਹੁੰਦਾ ਫਰੂਕੀ ਸਾਹਿਬ, ਲੀਵਰ ਫੈਟੀ ਹੋ ਗਿਆ, ਲੀਵਰ ਗ੍ਰੇਡ ਵਨ 'ਚ ਹੋ ਗਿਆ, ਗ੍ਰੇਡ ਟੂ 'ਚ ਹੋ ਗਿਆ, ਗ੍ਰੇਡ ਥ੍ਰੀ 'ਚ ਹੋ ਗਿਆ, ਉਸ ਤੋਂ ਬਾਅਦ ਲੀਵਰ ਸਰੋਸਿਸ ਹੋ ਗਿਆ, ਲੀਵਰ 'ਚ ਸਿਸਟ ਹੋ ਗਈ, ਲੀਵਰ ਦੇ ਵਿੱਚ ਗੱਠਾਂ ਬਣ ਜਾਂਦੀਆਂ ਨੇ, ਖੂਨ ਦਾ ਜਿਹੜਾ ਸਰਕਲ ਆ ਉਹ ਘੱਟ ਜਾਂਦਾ, ਜਾਂ ਲੀਵਰ ਸਰੋਸਿਸ ਹੋ ਜਾਂਦਾ, ਜਾਂ ਲੀਵਰ ਫਿਰ ਕੈਂਸਰ ਹੋ ਜਾਂਦਾ।
ਹੂੰ
ਇੱਦਾਂ ਦੀਆਂ ਬਿਮਾਰੀਆਂ ਤੋਂ ਬਚਣ ਲਈ ਆਪਾਂ ਪਹਿਲਾਂ ਹੀ ਟੈਸਟ ਕਰਵਾਓ। ਆਪਾਂ ਨੂੰ ਕਈ ਡਾਕਟਰ ਕਹਿ ਦਿੰਦੇ ਨੇ, ਅਣਜਾਣ ਡਾਕਟਰ ਜਿਹੜੇ ਹੁੰਦੇ ਨੇ ਉਹ ਕਹਿ ਦਿੰਦੇ ਨੇ ਜੀ ਤੁਹਾਡਾ ਫੈਟੀ ਲੀਵਰ ਆ, ਸਾਰਿਆਂ ਦੇ ਹੋਊਗਾ। ਮੈਂ ਹਰ ਵਾਰ ਕਹਿਣਾ ਜੇ ਫੈਟੀ ਲੀਵਰ ਆ ਤਾਂ ਉਹਨੂੰ ਸੀਰੀਅਸ ਲਓ, ਉਹਨੂੰ ਨਾ ਇੱਦਾਂ ਹੀ ਛੱਡਿਆ ਕਰੋ, ਉਹਨੂੰ ਟੈਸਟ ਵਗੈਰਾ ਕਰਾ ਕੇ ਦਵਾਈਆਂ ਲੈ ਕੇ ਉਹਨੂੰ ਠੀਕ ਕਰੋ। ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਵਿੱਚ ਫਰੂਕੀ ਸਾਹਿਬ ਹੈਪੇਟਾਈਟਸ ਨੈਗੇਟਿਵ ਹੋ ਜਾਂਦਾ।
ਹੂੰ
ਇਹਦੇ ਵਿੱਚ ਕੀ ਹੈ ਫਰੂਕੀ ਸਾਹਿਬ, ਬਲੱਡ ਨੂੰ ਪਿਊਰੀਫਾਈ ਕਰਨਾ, ਬਲੱਡ ਨੂੰ ਸਾਫ਼ ਕਰਨਾ।
ਜੀ।
ਜਦੋਂ ਬਲੱਡ ਸਾਫ਼ ਹੋ ਜਾਂਦਾ ਉਦੋਂ ਫਿਰ ਕੀ ਹੁੰਦਾ, ਸਾਡਾ ਜਿਹੜਾ ਹੈਪੇਟਾਈਟਸ ਆ ਹੌਲੀ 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 ਹੌਲੀ, ਦੇਖੋ ਇੱਕ ਨਾ ਵਾਇਰਲ ਲੋਡ ਜਿਹਦਾ ਜ਼ਿਆਦਾ, ਉਹਨੂੰ ਹੈਪੇਟਾਈਟਸ ਨੂੰ ਸਾਨੂੰ ਨੈਗੇਟਿਵ ਕਰਨ ਨੂੰ ਬੜੀ ਛੇਤੀ ਸਾਨੂੰ ਸੌਖਾ ਹੋ ਜਾਂਦਾ, ਸਾਨੂੰ ਨੈਗੇਟਿਵ ਬਹੁਤ ਛੇਤੀ ਹੋ ਜਾਂਦਾ।
ਜੀ,
ਜਿਨ੍ਹਾਂ ਦੇ ਵਾਇਰਲ ਲੋਡ ਘਟਿਆ ਹੁੰਦਾ, ਬਿਲਕੁਲ ਸਾਇਲੈਂਟ ਬੈਠਾ, ਉਹਨੂੰ ਥੋੜ੍ਹਾ ਟਾਈਮ ਲੱਗਦਾ, ਛੇ ਤੋਂ ਸੱਤ ਮਹੀਨੇ ਵੀ ਲੱਗ ਜਾਂਦੇ ਨੇ।
ਹੂੰ ਠੀਕ ਹੈ।
ਜਿਨ੍ਹਾਂ ਦੇ ਵਾਇਰਲ ਲੋਡ ਵਧਿਆ ਹੋਇਆ ਉਹਨਾਂ ਨੂੰ ਨੈਗੇਟਿਵ ਕਰਨ ਨੂੰ ਸਾਨੂੰ ਤਿੰਨ ਤੋਂ ਚਾਰ ਮਹੀਨੇ ਚਾਹੀਦੇ ਆ।
ਉਹ ਕਿਉਂ ਹੈ ਜੀ?
ਦੇਖੋ ਜੀ, ਜਦੋਂ ਮੈਂ ਤੁਹਾਨੂੰ ਸਾਇਲੈਂਟ ਸਾਇਲੈਂਟ ਕੋਈ ਵੀ ਚੀਜ਼ ਆ, ਇੱਕ ਤੁਸੀਂ ਫੋਨ ਰੱਖ ਦਿਓ ਸਾਇਲੈਂਟ ਪਿਆ, ਸਾਨੂੰ ਉਹਦੀ ਆਵਾਜ਼ ਨਹੀਂ ਆਉਣੀ, ਸਾਨੂੰ ਨਹੀਂ ਪਤਾ ਨਾ ਫੋਨ ਵੱਜਦਾ ਵੱਜੀ ਜਾਵੇ, ਸਾਨੂੰ ਪਤਾ ਹੀ ਨਹੀਂ।
ਓਕੇ, ਠੀਕ ਹੈ।
ਇੱਕ ਦੀ ਰਿੰਗ ਚਲਾ ਦੇਣੀ ਆ, ਉਹਨੇ ਤੁਹਾਡੇ ਕੰਨ ਖਾ ਜਾਣੇ ਆ ਵੀ ਮੈਂ ਹੈਗਾ, ਚੱਕ ਲਓ ਮੈਨੂੰ, ਮੈਂ ਵੱਜੀ ਜਾਂਦਾ।
ਹੂੰ ਠੀਕ ਹੈ, ਠੀਕ ਹੈ।
ਏਦਾਂ ਹੀ ਜਿਹੜਾ ਵਾਇਰਲ ਲੋਡ ਹੁੰਦਾ ਉਹ ਤੁਹਾਨੂੰ ਸੰਕੇਤ ਦਿੰਦਾ, ਉਹ ਤੁਹਾਨੂੰ ਕਹਿੰਦਾ ਮੈਂ ਤੇਰੇ ਲੀਵਰ ਵੀ ਖਰਾਬ ਕਰ ਦੇਣਾ, ਪੇਟ 'ਚ ਪਾਣੀ ਵੀ ਭਰੂਗਾ, ਮੈਂ ਤੈਨੂੰ ਮੰਜੇ ਤੇ ਸਿੱਟ ਲੈਣਾ, ਨਹੀਂ ਤਾਂ ਮੈਨੂੰ ਠੀਕ ਕਰ ਲਾ।
ਹੂੰ ਹੂੰ ਜੀ ਜੀ ਜੀ।
ਜਦੋਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਫਰੂਕੀ ਸਾਹਿਬ, ਫਿਰ ਉੱਥੇ ਅਗਲਾ ਡਰ ਕੇ ਜਦੋਂ ਮੈਡੀਸਨ ਲੈਂਦਾ ਨਾ, ਜਦੋਂ ਅਸੀਂ ਉਹਨਾਂ ਨੂੰ ਫਿਰ ਦਿੰਦੇ ਹਾਂ, ਸਾਡੀਆਂ ਇਲੈਕਟ੍ਰੋਪੈਥੀ ਮੈਡੀਸਨ ਨੇ ਜਿਹੜੀਆਂ ਬਲੱਡ 'ਤੇ ਕੰਮ ਕਰਦੀਆਂ ਨੇ, ਜਦੋਂ ਬਲੱਡ 'ਤੇ ਕੰਮ ਕਰਦੀਆਂ ਨੇ, ਬਲੱਡ ਨੂੰ ਪਿਊਰੀਫਾਈ ਕਰਕੇ ਸਾਫ਼ ਕਰਕੇ ਜਿਹੜਾ ਹੈਪੇਟਾਈਟਸ ਦਾ ਬਿਲਕੁਲ ਨੈਗੇਟਿਵ ਹੋ ਜਾਂਦਾ। ਜੇ ਤੁਸੀਂ ਚਾਹੁੰਦੇ ਹੋ, ਅਸੀਂ ਉਹ ਮੈਡੀਸਨ ਵੀ ਨਹੀਂ ਬੰਦ ਕਰਨੀ, ਅਸੀਂ ਉਹ ਵੀ ਖਾਣੀ ਆ, ਤੁਸੀਂ ਉਹ ਵੀ ਖਾਓ ਤੇ ਸਾਡੇ ਵਾਲੀ ਮੈਡੀਸਨ ਵੀ ਨਾਲ ਯੂਜ਼ ਕਰੋ, ਬਹੁਤ ਵਧੀਆ ਰਿਜ਼ਲਟ।
ਹੂੰ
ਫਰੂਕੀ ਸਾਹਿਬ, ਜਿਹੜਾ ਸਾਡੇ ਕੋਲੇ ਪੁਨਰਵਾ ਪਿਆ, ਸਾਡੇ ਕੋਲੇ ਕੁਟਕੀ ਪਈ ਆ, ਸਾਡੇ ਕੋਲ ਕਾਸ਼ਨੀ ਪਈ ਆ, ਸਾਡੇ ਕੋਲ ਮਕੋਹ, ਇਹਨਾਂ ਨੂੰ ਨਾ ਪੰਜਾਹ ਪੰਜਾਹ ਗ੍ਰਾਮ ਪਹਿਲਾਂ ਲੈਣਾ ਸਾਰੀਆਂ ਨੂੰ ਇਕੱਠਾ ਬਰਾਬਰ ਮਾਤਰਾ 'ਚ ਲੈ ਲਓ।
ਅੱਛਾ, ਠੀਕ ਹੈ।
ਇਹਨਾਂ ਨੂੰ ਪਾਊਡਰ ਬਣਾ ਕੇ ਪੀਸ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਇੱਦਾਂ ਪਾਊਡਰ ਬਣਾ ਲਓ ਇਹਨਾਂ ਦਾ।
ਜੀ ਜੀ ਜੀ।
ਇਹ ਤਾਂ ਚਲੋ ਥੋੜ੍ਹਾ ਜਿਹਾ ਅਜੇ ਦੈੜਾ ਜਿਹਾ ਸੀਗਾ, ਆ ਇੱਦਾਂ ਪਾਊਡਰ ਬਣ ਜਾਣਾ ਇਹਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇੱਦਾਂ ਪਾਊਡਰ ਬਣਾ ਕੇ ਇਹਨਾਂ ਨੂੰ ਇਹਨਾਂ ਨੂੰ ਮਿਕਸ ਕਰ ਲੈਣਾ, ਇਹਨਾਂ ਨੂੰ ਮਿਕਸ ਕਰ ਲੈਣਾ ਸਾਰੀਆਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰਕੇ ਇਹਨਾਂ ਨੂੰ ਇੱਕ ਡੱਬੇ ਦੇ ਵਿੱਚ ਕੱਚ ਦੇ ਬਰਤਮਾਨ ਦੇ ਵਿੱਚ ਭਰ ਕੇ ਰੱਖ ਲੈਣਾ ਤੁਸੀਂ।
ਮਤਲਬ ਪੰਜਾਹ ਪੰਜਾਹ ਗ੍ਰਾਮ ਲੈ ਲਈਏ। ਠੀਕ ਹੈ ਜੀ। ਠੀਕ ਹੈ, ਠੀਕ ਹੈ।
ਉਹਦੇ ਵਿੱਚੋਂ ਤੁਸੀਂ ਇੱਕ ਚਮਚ ਸਵੇਰੇ, ਇੱਕ ਚਮਚ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਨਾਰਮਲ ਪਾਣੀ ਦੇ ਨਾਲ ਤੁਸੀਂ ਲੈਣਾ ਸ਼ੁਰੂ ਕਰ ਦੇਣਾ।
ਜਦੋਂ ਤੁਸੀਂ ਇਹ ਸਵੇਰੇ ਖਾਲੀ ਪੇਟ ਲੈਣਾ ਨਾ, ਇਹ ਇੱਕ ਚਮਚ, ਅੱਧਾ ਘੰਟਾ ਘੰਟਾ ਉੱਪਰ ਦੀ ਕੁਝ ਨਹੀਂ ਖਾਣਾ।
ਠੀਕ ਹੈ।
ਇੱਕ ਘੰਟੇ ਦਾ ਪਰਹੇਜ਼ ਰੱਖ ਕੇ ਚਾਹ ਵੀ ਨਹੀਂ ਪੀਣੀ, ਚਾਹ ਘਟਾ ਦਿਓ, ਦੁੱਧ ਬੰਦ ਕਰ ਦਿਓ, ਤਲੀਆਂ ਫਲੀਆਂ ਚੀਜ਼ਾਂ ਬੰਦ ਕਰ ਦਿਓ, ਖੱਟੀਆਂ ਚੀਜ਼ਾਂ ਬੰਦ ਕਰ ਦਿਓ, ਮੀਟ ਮੱਛੀ ਆਂਡਾ ਸ਼ਰਾਬ ਦਾ ਸੇਵਨ ਬੰਦ ਕਰ ਦਿਓ, ਤਾਂ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਫਲ ਫਰੂਟ ਸੈਲਡ ਵਗੈਰਾ ਦਾ ਸੇਵਨ ਜ਼ਿਆਦਾ ਕਰੋ ਤਾਂ ਕਿ ਤੁਹਾਡਾ ਜਿਹੜਾ ਬਲੱਡ ਆ, ਬਲੱਡ ਸਾਫ਼ ਹੋ ਕੇ ਤੁਹਾਡਾ ਜਿਹੜਾ ਲੀਵਰ ਆ, ਲੀਵਰ ਪ੍ਰੋਪਰ ਕੰਮ ਕਰਨਾ ਸ਼ੁਰੂ ਕਰੇ। ਜਿਹੜੇ ਉਹ ਤੁਹਾਡੇ ਜੂਸ ਨਹੀਂ ਬਣਾਉਂਦਾ ਤਾਂ ਜੂਸ ਬਣਨ ਲੱਗਣ, ਤੁਹਾਡੀ ਬਾਡੀ ਨੂੰ ਮਿਲੇ ਤਾਕਤ ਮਿਲੇ, ਤੇ ਜਿਹੜਾ ਤੁਹਾਡਾ ਕਾਲਾ ਪੀਲੀਆ ਤਾਂ ਉਹ ਕੱਢ ਕੇ ਬਾਡੀ ਚੋਂ ਬਾਹਰ ਸੁੱਟਿਆ ਜਾਵੇ। ਜਿਹੜਾ ਹੈਪੇਟਾਈਟਸ ਸੀ ਹੁੰਦਾ, ਉਹ ਨਸ਼ੇ ਵਾਲੇ ਬੰਦਿਆਂ ਨਹੀਂ ਹੁੰਦਾ, ਜਿਹੜੇ ਨਸ਼ਾ ਜ਼ਿਆਦਾ ਕਰਦੇ ਨੇ, ਜਿਹੜੇ ਟੀਕੇ ਲਾਈ ਜਾਂਦੇ ਨੇ, ਕਿ ਉਹਨਾਂ ਨੇ ਨਹੀਂ ਦੇਖਣਾ ਜੀ, ਚੱਕ ਕੇ ਜਿੱਥੋਂ ਸਿਰਿੰਜ ਮਿਲ ਗਈ ਚੱਕ ਕੇ ਲਾ ਲੈਣੀ, ਇਹ ਨਹੀਂ ਪਤਾ ਵੀ ਕਿਹਨੂੰ ਲੱਗੀ ਆ ਕਿਹਨੂੰ ਨਹੀਂ। ਜ਼ਿਆਦਾਤਰ ਹੈਪੇਟਾਈਟਸ ਉਹਨਾਂ ਨੂੰ ਹੀ ਹੁੰਦਾ। ਬਾਕੀ ਅੱਜ ਕੱਲ੍ਹ ਕੀ ਆ ਫਰੂਕੀ ਸਾਹਿਬ, ਅਸੀਂ ਦੇਖਿਆ ਕਈ ਨਸ਼ਾ ਵੀ ਨਹੀਂ ਕਰਦੇ, ਉਹਨਾਂ ਨੂੰ ਹੈਪੇਟਾਈਟਸ ਦੀ ਪ੍ਰੋਬਲਮ ਬਹੁਤ ਵਧੀ ਹੋਈ ਆ, ਜਾਂ ਪ੍ਰੈਗਨੈਂਸੀ ਤੋਂ ਬਾਅਦ ਹੈਪੇਟਾਈਟਸ ਹੋ ਜਾਂਦਾ।
ਹੂੰ
ਉਹਦੇ ਵਿੱਚ ਕੀ ਹੁੰਦਾ ਫਰੂਕੀ ਸਾਹਿਬ, ਸਾਡੇ ਪਾਣੀ ਦੂਸ਼ਿਤ ਹੋ ਗਏ, ਸਾਡੀਆਂ ਸਬਜ਼ੀਆਂ ਦੂਸ਼ਿਤ ਹੋ ਗਈਆਂ, ਸਾਡੇ ਜਿਹੜੇ ਅਨਾਜ ਨੇ ਉਹ ਦੂਸ਼ਿਤ ਹੋ ਗਏ, ਸਾਡੇ ਹਰ ਚੀਜ਼ ਇੱਕ- ਜਿਹੜੀ ਵੀ ਖਾ ਲਓ ਬਿਲਕੁਲ ਖਰਾਬ ਹੋ ਚੁੱਕੀ ਆ। ਜਦੋਂ ਇਹ ਚੀਜ਼ਾਂ ਹੋਣਗੀਆਂ, ਕੈਂਸਰ ਵਰਗੀਆਂ ਬਿਮਾਰੀਆਂ, ਕਾਲੇ ਪੀਲੀਏ ਵਰਗੀਆਂ ਬਿਮਾਰੀਆਂ ਤੁਹਾਨੂੰ ਬਹੁਤ ਜ਼ਿਆਦਾ ਦੇਖਣ ਨੂੰ ਮਿਲਣਗੀਆਂ। ਬ੍ਰੇਨ ਟਿਊਮਰ ਤੱਕ ਬਹੁਤ ਹੁੰਦੇ ਨੇ, ਬ੍ਰੇਨ ਅਟੈਕ ਬਹੁਤ ਹੁੰਦੇ ਨੇ, ਹਾਰਟ ਅਟੈਕ ਬਹੁਤ ਹੁੰਦੇ ਨੇ। ਇਦਾਂ ਦੀਆਂ ਚੀਜ਼ਾਂ ਜਦੋਂ ਹੁੰਦੀਆਂ ਨੇ ਤਾਂ ਸਾਡੇ ਜਿਹੜੇ ਖਾਣ ਪੀਣ ਆ ਉਹ ਗਲਤ ਖਾਣ ਪੀਣ ਨਾਲ ਹੁੰਦੀਆਂ ਨੇ। ਜੇ ਤੁਸੀਂ ਇਹਨਾਂ ਨੂੰ ਸੁਧਾਰ ਲਓ, ਸਹੀ ਤਰੀਕੇ ਨਾਲ ਲਓ, ਤਾਂ ਤੁਸੀਂ ਤੰਦਰੁਸਤ ਰਹੋਗੇ।